ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਿਲਾਵਲ ਮਹੱਲਾ 5 ਮਨ ਤਨ ਪ੍ਰਭ ਆਰਾਧਿਆ ਮਿਲ ਸਾਧ ਸਮਗੈ चरत गुण गोपाल जस दूर तेजम गै मन तन आराधिय मिल साध चरत गुण गोपाल जस दो ਮ ਭਗੈ ਰਾਮ ਨਾਮ ਜੋ ਜਨ ਜਪੈ ਆਨੰਦਨ ਸਦ ਜਾਗੈ ਤੰਤ ਮੰਤ ਨਾ ਜੋਈ ਤਿਤ ਚਖ ਨਾ ਲਗੈ ਵਦਮਾਨ ਮੋ ਬੇਨਸੇ ਅਨਰਾਗੈ ਆਨੰਦ ਮਗਨ ਰਸਰਾਮ ਰੰਗ ਨਾਨਕ ਸਰਨਾਗੈ ਕਾਮ ਕ੍ਰੋਧ ਮਦਮਾਨ ਮੋ ਬੇਨਸੇ ਅਨਰਾਗੈ ਨੰਦ ਮਘਨ ਰਸ ਰਾਮ ਰੰਗ ਨਾਨਕ ਸਰਨਾ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਲਾਵਲ ਮਹੱਲਾ ਪੰਜਵਾਂ ਮਨ ਤਨ ਪ੍ਰਭ ਆਰਾਧੀ ਐ ਸਾਧ ਸਮਾਗੈ ਉਚਰਤ ਗੁਣ ਗੋਪਾਲ ਜਸ ਦੂਰ ਤੇ ਜਮ ਭਾਗੈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਮੁਖਵਾ ਪੰਜਵੇਂ ਪਾਤਸ਼ਾਹ ਤਨ ਤਨ ਸਾਹਿਰ ਸ੍ਰੀ ਗੁਰੂ ਅਰਜੁਨ ਦੇਵ ਜੀ ਮਹਾਰਾਜ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਬਿਲਾਵਲ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਵਨ ਪਵਿੱਤਰ ਅੰਗ 817 ਦੇ ਉੱਤੇ ਸੁਭਾਏਮਾਨ ਹੈ ਸਤ ਗੁਰੂ ਕਿਰਪਾ ਕਰਨ ਸਤ ਗੁਰਾਂ ਦਾ ਸ਼ਬਦ ਸਾਡੇ ਹਿਰਦਿਆਂ ਅੰਦਰ ਵਸੇ ਆਵੇ ਆ ਗਾਵੇ ਆ ਸਤ ਗੁਰੂ ਸੱਚੇ ਪਾਤਸ਼ਾਹ ਆਪਣੇ ਦਰਤੇ ਪਰਵਾਣ ਕਰ ਲੈ ਸਤ ਗੁਰੂ ਸਾਰਿਆਂ ਨੂੰ ਨਾਮ ਦੀ ਦਾਤ चढ़ंदी कला बख़्शण जी हुई बेअंत گج بج गज वज के फतेह बुलाओ جی کا خالصا ख़ालसा वाहि جی کی फतेह